ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਵਿਸ਼ਵ ਵਿਆਪੀ ਸੁਰੱਖਿਆ ਚਿੰਤਾਵਾਂ ਦੇ ਮੱਦੇਨਜ਼ਰ Canada ਨੇ ਹੁਣੇ ਹੀ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਫਿਲੀਪੀਨਸ ਨੂੰ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ ਰੱਖਿਆ ਗਿਆ ਹੈ। ਇਹ ਅਪਡੇਟ ਕੀਤੀ ਗਈ ਸਲਾਹ ਅਪਰਾਧ, ਅੱਤਵਾਦ, ਖੇਤਰੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਤੀਜੇ ਦੇ ਵਜੋਂ ਇਹਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਜੋਖਮਾਂ ਨੂੰ ਉਜਾਗਰ ਕਰਦੀ ਹੈ, ਜਦੋਂ ਕਿ ਇਹ ਸਾਰੀਆਂ ਥਾਵਾਂ ਯਾਤਰੀਆਂ ਦੇ ਵਿੱਚ ਪ੍ਰਸਿੱਧ ਮੰਨੀਆਂ ਜਾਂਦੀਆਂ ਨੇ ਤੇ ਕੈਨੇਡੀਅਨ ਸਰਕਾਰ ਸੰਬੰਧਿਤ ਖੇਤਰਾਂ ਦੇ ਵਿੱਚ ਵੱਧ ਰਹੇ ਸੁਰੱਖਿਆ ਖਤਰੇ ਦੇ ਕਾਰਨ ਸਾਵਧਾਨੀ ਵਰਤਣਾ ਚਾਹੁੰਦੀ ਹੈ। ਭਾਵੇਂ ਦੱਖਣੀ ਫਿਲੀਪੀਨਸ ਦੇ ਵਿੱਚ ਚੱਲ ਰਿਹਾ ਕੱਟੜਵਾਦ ਹੋਵੇ ਜਾਂ ਫਿਰ ਬ੍ਰਾਜ਼ੀਲ ਦੇ ਵਿੱਚ ਹਿੰਸਕ ਅਪਰਾਧ ਹੋਵੇ ਜਾਂ ਮੱਧ ਪੂਰਬ ਦੇ ਵਿੱਚ ਵਧੇ ਹੋਏ ਤਣਾਅ ਜੋ ਸਾਊਦੀ ਅਰਬ ਅਤੇ ਮਿਸਰ ਨੂੰ ਪ੍ਰਭਾਵਿਤ ਕਰ ਰਹੇ ਨੇ। ਯਾਤਰੀਆਂ ਨੂੰ ਵਿਦੇਸ਼ੀ ਯਾਤਰਾ ਕਰਦੇ ਸਮੇਂ ਆਪਣੇ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚੌਕਸ ਅਤੇ ਸੂਚਿਤ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ। ਆਪਣੀਆਂ ਗਲੋਬਲ ਯਾਤਰਾ ਸਲਾਹਾਂ ਦੇ ਇੱਕ ਤਾਜ਼ਾ ਅਪਡੇਟ ਦੇ ਵਿੱਚ Canada ਨੇ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ-ਨਾਲ ਫਿਲੀਪੀਨਸ ਨੂੰ ਸ਼ਾਮਲ ਕਰਨ ਦੇ ਲਈ ਆਪਣੀ ਸਾਵਧਾਨੀ ਸਲਾਹ ਦਾ ਵਿਸਤਾਰ ਕੀਤਾ ਗਿਆ ਹੈ। ਇਹ ਚੇਤਾਵਨੀ ਜੋ ਵਧੀਆ ਸੁਰੱਖਿਆ ਚਿੰਤਾਵਾਂ ਨੂੰ ਉਜਾਗਰ ਕਰਦੀ ਹੈ, ਇਹਨਾਂ ਖੇਤਰਾਂ ਦੇ ਵਿੱਚ ਜਾਣ ਵਾਲੇ ਯਾਤਰੀਆਂ ਦੇ ਲਈ ਸਾਵਧਾਨੀ ਵਜੋਂ ਕੰਮ ਕਰਦੀ ਹੈ ਤੇ ਅਪਰਾਧ, ਅੱਤਵਾਦ, ਰਾਜਨੀਤੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਾਲ ਜੁੜੇ ਵੱਧ ਰਹੇ ਜੋਖਮਾਂ ਉੱਤੇ ਜ਼ੋਰ ਦਿੰਦੀ ਹੈ। ਇੱਥੇ ਇੱਕ ਨਜ਼ਦੀਕੀ ਨਜ਼ਰ ਹੈ ਕਿ ਇਹਨਾਂ ਦੇਸ਼ਾਂ ਨੂੰ Canada ਦੀ ਯਾਤਰਾ ਸਲਾਹਕਾਰ ਸੂਚੀ ਦੇ ਵਿੱਚ ਕਿਉਂ ਸ਼ਾਮਲ ਨਹੀਂ ਕੀਤਾ ਗਿਆ। ਦੱਸ ਦਈਏ, ਫਿਲੀਪੀਨਸ ਦੱਖਣ ਦੇ ਵਿੱਚ ਵਧੀਆਂ ਸੁਰੱਖਿਆ ਚਿੰਤਾਵਾਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਦੱਖਣੀ ਖੇਤਰਾਂ ਵਿੱਚ ਚੱਲ ਰਹੀਆਂ ਸੁਰੱਖਿਆ ਚਿੰਤਾਵਾਂ ਦੇ ਕਾਰਨ ਫਿਲੀਪੀਨਸ Canada ਦੀ ਤਾਜ਼ਾ ਯਾਤਰਾ ਚੇਤਾਵਨੀ ਦਾ ਕੇਂਦਰ ਬਿੰਦੂ ਬਣ ਗਿਆ। ਖਾਸ ਕਰਕੇ ਮਿੰਡਨਾਓ ਟਾਪੂ ਲੰਬੇ ਸਮੇਂ ਤੋਂ ਕੱਟੜਪੰਥੀ ਸਮੂਹਾਂ ਅਤੇ ਵਿਦਰੋਹੀ ਗਤੀਵਿਧੀਆਂ ਦੇ ਨਾਲ ਇੱਕ ਗਰਮ ਸਥਾਨ ਰਿਹਾ ਹੈ। ਸਥਾਨਕ ਅਧਿਕਾਰੀਆਂ ਦੁਆਰਾ ਹਿੰਸਾ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵਿਦਰੋਹੀਆਂ ਅਤੇ ਸੁਰੱਖਿਆ ਬਲਾਂ ਵਿਚਕਾਰ ਅੱਤਵਾਦ, ਅਗਵਾ ਅਤੇ ਹਥਿਆਰਬੰਦ ਝੜਪਾਂ ਦਾ ਇੱਕ ਮਹੱਤਵਪੂਰਨ ਖਤਰਾ ਬਣਿਆ ਹੋਇਆ ਹੈ। ਮੁਸਲਿਮ ਮਿੰਡਾਨਾਓ ਦੇ ਵਿੱਚ ਬਾਂਗਸਾਮੋਰੋ ਆਟੋਨੋਮਸ ਰੀਜਨ, ਜ਼ੈਬੋਆਂਗਾ ਪ੍ਰਾਇਦੀਪ ਅਤੇ ਸੁਲੂ ਦੀਪ ਸਮੂਹ ਉੱਚ ਜੋਖਮ ਵਾਲੇ ਖੇਤਰ ਬਣੇ ਹੋਏ ਨੇ। ਖੇਤਰ ਨੂੰ ਸਥਿਰ ਕਰਨ ਦੇ ਲਈ ਫਿਲੀਪੀਨਸ ਸਰਕਾਰ ਦੇ ਯਤਨਾਂ ਨੂੰ ਕੁਝ ਸਫਲਤਾ ਮਿਲੀ ਹੈ, ਪਰ ਪਰ ਕੋਟਾਬਾਟੋ, ਜ਼ੁਬੋਆਂਗਾ ਅਤੇ ਜੋਲੋ ਸਮੇਤ ਨਾਗਰਿਕ ਖੇਤਰਾਂ ਉੱਤੇ ਛਿੱਟੇ ਪੱਟੇ ਬੰਬ ਧਮਾਕੇ ਅਤੇ ਹਮਲਿਆਂ ਨੇ ਬਹੁਤ ਸਾਰੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਨੂੰ ਕਮਜ਼ੋਰ ਬਣਾ ਦਿੱਤਾ ਹੈ। ਫਿਲੀਪੀਨਸ ਦੀ ਯਾਤਰਾ ਕਰਨ ਵਾਲਿਆਂ ਦੇ ਲਈ ਕੈਨੇਡੀਅਨ ਸਰਕਾਰ ਜਿੰਨਾ ਸੰਭਵ ਹੋ ਸਕੇ ਘਰ ਦੇ ਅੰਦਰ ਰਹਿਣ, ਭੀੜ ਭੜੱਕੇ ਵਾਲੀਆਂ ਜਨਤਕ ਥਾਵਾਂ ਤੋਂ ਬਚਣ ਅਤੇ ਸਥਾਨਕ ਸੁਰੱਖਿਆ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਸਿਫਾਰਿਸ਼ ਕਰਦੀ ਹੈ। ਜਨਤਕ ਖੇਤਰ, ਜਿਨ੍ਹਾਂ ਦੇ ਵਿੱਚ ਮਾਲ ਅਤੇ ਆਵਾਜਾਈ ਕੇਂਦਰ ਸ਼ਾਮਲ ਨੇ, ਉਹਨਾਂ ਦੇ ਵਿੱਚ ਸੁਰੱਖਿਆ ਦੀ ਵਧੀ ਹੋਈ ਮੌਜੂਦਗੀ ਅੱਤਵਾਦ ਜੋਖਮ ਨੂੰ ਪ੍ਰਬੰਧਨ ਦੇ ਲਈ ਦੇਸ਼ ਤੋਂ ਚੱਲ ਰਹੇ ਯਤਨਾਂ ਦਾ ਇੱਕ ਹੋਰ ਸੂਚਕ ਹੈ। ਕੋਲੰਬੀਆ ਦੀ ਗੱਲ ਕਰੀਏ ਤਾਂ ਕੋਲੰਬੀਆ ਪਹਿਲਾਂ ਹੀ ਇੱਕ ਅਜਿਹਾ ਦੇਸ਼ ਹੈ ਜਿੱਥੇ ਪਹਿਲਾਂ ਹੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਅਪਰਾਧਿਕ ਗਤੀਵਿਧੀਆਂ ਕਾਰਨ ਸੁਰੱਖਿਆ ਮੁੱਦਿਆਂ ਦੇ ਵਿੱਚ ਚਿੰਤਾਜਨਕ ਵਾਧਾ ਹੋਇਆ ਤੇ ਇੱਕ ਚਿੰਤਾਜਨਕ ਰੁਝਾਨ ਵਿਦੇਸ਼ੀ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਅਪਰਾਧੀਆਂ ਦੁਆਰਾ ਆਨਲਾਈਨ ਡੇਟਿੰਗ ਐਪਸ ਦੀ ਵੱਧ ਰਹੀ ਵਰਤੋਂ ਹੈ। ਦੱਸ ਦਈਏ, ਆਨਲਾਈਨ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਵਾਧੇ ਨੇ Canada ਨੂੰ ਕੋਲੰਬੀਆ ਦੇ ਲਈ ਆਪਣੀ ਯਾਤਰਾ ਸਲਾਹਕਾਰੀ ਨੂੰ ਅਪਡੇਟ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ, ਜਿਹਦੇ ਵਿੱਚ ਯਾਤਰੀਆਂ ਨੂੰ ਆਨਲਾਈਨ ਪਲੇਟਫਾਰਮਾਂ ਰਾਹੀਂ ਅਜਨਬੀਆਂ ਦੇ ਨਾਲ ਗੱਲਬਾਤ ਕਰਦੇ ਸਮੇਂ ਖਾਸ ਤੌਰ ਉੱਤੇ ਸਾਵਧਾਨ ਰਹਿਣ ਅਤੇ ਅਲੱਗ-ਥਲੱਗ ਖੇਤਰਾਂ ਦੇ ਵਿੱਚ ਵਿਅਕਤੀਆਂ ਨੂੰ ਮਿਲਣ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਸੈਲਾਨੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਚੰਗੀ ਆਬਾਦੀ ਵਾਲੇ, ਚੰਗੀ ਰੋਸ਼ਨੀ ਵਾਲੇ ਖੇਤਰਾਂ ਦੇ ਵਿੱਚ ਰਹਿਣ ਅਤੇ ਜਨਤਕ ਆਵਾਜਾਈ ਦੀ ਵਰਤੋਂ ਕਰਦੇ ਸਮੇਂ ਜਾਂ ਪ੍ਰਸਿੱਧ ਸੈਰ ਸਪਾਟਾ ਸਥਾਨਾਂ ਦਾ ਦੌਰਾ ਕਰਦੇ ਸਮੇਂ ਬਹੁਤ ਸਾਵਧਾਨੀ ਵਰਤਣ। ਕੈਨੇਡੀਅਨ ਸਰਕਾਰ ਨੇ ਸਾਊਦੀ ਅਰਬ ਦੇ ਸਖਤ ਕਾਨੂੰਨੀ ਵਾਤਾਵਰਣ ਉੱਤੇ ਵੀ ਜ਼ੋਰ ਦਿੱਤਾ ਹੈ, ਖਾਸ ਕਰਕੇ ਜਦੋਂ ਜਨਤਕ ਵਿਵਹਾਰ ਅਤੇ ਆਨਲਾਈਨ ਗਤੀਵਿਧੀਆਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਸ਼ਾਹੀ ਪਰਿਵਾਰ ਅਤੇ ਇਸਲਾਮ ਦੀ ਆਲੋਚਨਾ ਕਾਨੂੰਨ ਦੁਆਰਾ ਵਰਜਿਤ ਹੈ ਅਤੇ ਉਲੰਘਣਾ ਕਰਨ ਵਾਲਿਆਂ ਨੂੰ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਨੇ, ਜਿਹਦੇ ਵਿੱਚ ਹਿਰਾਸਤ ਜਾਂ ਯਾਤਰਾ ਪਾਬੰਦੀ ਵੀ ਸ਼ਾਮਲ ਹੈ। ਵਿਸ਼ਵ ਵਿਆਪੀ ਸੁਰੱਖਿਆ ਚਿੰਤਾਵਾਂ ਦੇ ਮੱਦੇਨਜ਼ਰ Canada ਨੇ ਹੁਣੇ ਹੀ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਫਿਲੀਪੀਨਜ਼ ਨੂੰ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ ਰੱਖਿਆ ਗਿਆ ਹੈ। ਇਹ ਅਪਡੇਟ ਕੀਤੀ ਗਈ ਸਲਾਹ ਅਪਰਾਧ, ਅੱਤਵਾਦ, ਖੇਤਰੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਤੀਜੇ ਦੇ ਵਜੋਂ ਇਹਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਜੋਖਮਾਂ ਨੂੰ ਉਜਾਗਰ ਕਰਦੀ ਹੈ, ਜਦੋਂ ਕਿ ਇਹ ਸਾਰੀਆਂ ਥਾਵਾਂ ਯਾਤਰੀਆਂ ਦੇ ਵਿੱਚ ਪ੍ਰਸਿੱਧ ਮੰਨੀਆਂ ਜਾਂਦੀਆਂ ਨੇ ਤੇ ਕੈਨੇਡੀਅਨ ਸਰਕਾਰ ਸੰਬੰਧਿਤ ਖੇਤਰਾਂ ਦੇ ਵਿੱਚ ਵੱਧ ਰਹੇ ਸੁਰੱਖਿਆ ਖਤਰੇ ਦੇ ਕਾਰਨ ਸਾਵਧਾਨੀ ਵਰਤਣਾ ਚਾਹੁੰਦੀ ਹੈ। ਭਾਵੇਂ ਦੱਖਣੀ ਫਿਲੀਪੀਨਜ਼ ਦੇ ਵਿੱਚ ਚੱਲ ਰਿਹਾ ਕੱਟੜਵਾਦ ਹੋਵੇ ਜਾਂ ਫਿਰ ਬ੍ਰਾਜ਼ੀਲ ਦੇ ਵਿੱਚ ਹਿੰਸਕ ਅਪਰਾਧ ਹੋਵੇ ਜਾਂ ਮੱਧ ਪੂਰਬ ਦੇ ਵਿੱਚ ਵਧੇ ਹੋਏ ਤਣਾਅ ਜੋ ਸਾਊਦੀ ਅਰਬ ਅਤੇ ਮਿਸਰ ਨੂੰ ਪ੍ਰਭਾਵਿਤ ਕਰ ਰਹੇ ਨੇ। ਯਾਤਰੀਆਂ ਨੂੰ ਵਿਦੇਸ਼ੀ ਯਾਤਰਾ ਕਰਦੇ ਸਮੇਂ ਆਪਣੇ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚੌਕਸ ਅਤੇ ਸੂਚਿਤ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ। ਆਪਣੀਆਂ ਗਲੋਬਲ ਯਾਤਰਾ ਸਲਾਹਾਂ ਦੇ ਇੱਕ ਤਾਜ਼ਾ ਅਪਡੇਟ ਦੇ ਵਿੱਚ Canada ਨੇ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ-ਨਾਲ ਫਿਲੀਪੀਨਜ਼ ਨੂੰ ਸ਼ਾਮਲ ਕਰਨ ਦੇ ਲਈ ਆਪਣੀ ਸਾਵਧਾਨੀ ਸਲਾਹ ਦਾ ਵਿਸਤਾਰ ਕੀਤਾ ਗਿਆ ਹੈ। ਇਹ ਚੇਤਾਵਨੀ ਜੋ ਵਧੀਆ ਸੁਰੱਖਿਆ ਚਿੰਤਾਵਾਂ ਨੂੰ ਉਜਾਗਰ ਕਰਦੀ ਹੈ, ਇਹਨਾਂ ਖੇਤਰਾਂ ਦੇ ਵਿੱਚ ਜਾਣ ਵਾਲੇ ਯਾਤਰੀਆਂ ਦੇ ਲਈ ਸਾਵਧਾਨੀ ਵਜੋਂ ਕੰਮ ਕਰਦੀ ਹੈ ਤੇ ਅਪਰਾਧ, ਅੱਤਵਾਦ, ਰਾਜਨੀਤੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਾਲ ਜੁੜੇ ਵੱਧ ਰਹੇ ਜੋਖਮਾਂ ਉੱਤੇ ਜ਼ੋਰ ਦਿੰਦੀ ਹੈ। ਇੱਥੇ ਇੱਕ ਨਜ਼ਦੀਕੀ ਨਜ਼ਰ ਹੈ ਕਿ ਇਹਨਾਂ ਦੇਸ਼ਾਂ ਨੂੰ Canada ਦੀ ਯਾਤਰਾ ਸਲਾਹਕਾਰ ਸੂਚੀ ਦੇ ਵਿੱਚ ਕਿਉਂ ਸ਼ਾਮਲ ਨਹੀਂ ਕੀਤਾ ਗਿਆ। ਦੱਸ ਦਈਏ, ਫਿਲੀਪੀਨਜ਼ ਦੱਖਣ ਦੇ ਵਿੱਚ ਵਧੀਆਂ ਸੁਰੱਖਿਆ ਚਿੰਤਾਵਾਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਦੱਖਣੀ ਖੇਤਰਾਂ ਵਿੱਚ ਚੱਲ ਰਹੀਆਂ ਸੁਰੱਖਿਆ ਚਿੰਤਾਵਾਂ ਦੇ ਕਾਰਨ ਫਿਲੀਪੀਨਜ਼ Canada ਦੀ ਤਾਜ਼ਾ ਯਾਤਰਾ ਚੇਤਾਵਨੀ ਦਾ ਕੇਂਦਰ ਬਿੰਦੂ ਬਣ ਗਿਆ। ਖਾਸ ਕਰਕੇ ਮਿੰਡਨਾਓ ਟਾਪੂ ਲੰਬੇ ਸਮੇਂ ਤੋਂ ਕੱਟੜਪੰਥੀ ਸਮੂਹਾਂ ਤੇ ਵਿਦਰੋਹੀ ਗਤੀਵਿਧੀਆਂ ਦੇ ਨਾਲ ਇੱਕ ਗਰਮ ਸਥਾਨ ਰਿਹਾ ਹੈ। ਸਥਾਨਕ ਅਧਿਕਾਰੀਆਂ ਦੁਆਰਾ ਹਿੰਸਾ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵਿਦਰੋਹੀਆਂ ਅਤੇ ਸੁਰੱਖਿਆ ਬਲਾਂ ਵਿਚਕਾਰ ਅੱਤਵਾਦ, ਅਗਵਾ ਅਤੇ ਹਥਿਆਰਬੰਦ ਝੜਪਾਂ ਦਾ ਇੱਕ ਮਹੱਤਵਪੂਰਨ ਖਤਰਾ ਬਣਿਆ ਹੋਇਆ ਹੈ। ਮੁਸਲਿਮ ਮਿੰਡਾਨਾਓ ਦੇ ਵਿੱਚ ਬਾਂਗਸਾਮੋਰੋ ਆਟੋਨੋਮਸ ਰੀਜਨ, ਜ਼ੈਬੋਆਂਗਾ ਪ੍ਰਾਇਦੀਪ ਅਤੇ ਸੁਲੂ ਦੀਪ ਸਮੂਹ ਉੱਚ ਜੋਖਮ ਵਾਲੇ ਖੇਤਰ ਬਣੇ ਹੋਏ ਨੇ। ਖੇਤਰ ਨੂੰ ਸਥਿਰ ਕਰਨ ਦੇ ਲਈ ਫਿਲੀਪੀਨਜ਼ ਸਰਕਾਰ ਦੇ ਯਤਨਾਂ ਨੂੰ ਕੁਝ ਸਫਲਤਾ ਮਿਲੀ ਹੈ, ਪਰ ਪਰ ਕੋਟਾਬਾਟੋ, ਜ਼ੰਬੋਆਂਗਾ ਅਤੇ ਜੋਲੋ ਸਮੇਤ ਨਾਗਰਿਕ ਖੇਤਰਾਂ ਉੱਤੇ ਛਿੱਟੇ ਪੱਟੇ ਬੰਬ ਧਮਾਕੇ ਅਤੇ ਹਮਲਿਆਂ ਨੇ ਬਹੁਤ ਸਾਰੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਨੂੰ ਕਮਜ਼ੋਰ ਬਣਾ ਦਿੱਤਾ ਹੈ।
ਫਿਲੀਪੀਨਸ ਦੀ ਯਾਤਰਾ ਕਰਨ ਵਾਲਿਆਂ ਦੇ ਲਈ ਕੈਨੇਡੀਅਨ ਸਰਕਾਰ ਜਿੰਨਾ ਸੰਭਵ ਹੋ ਸਕੇ ਘਰ ਦੇ ਅੰਦਰ ਰਹਿਣ, ਭੀੜ ਭੜੱਕੇ ਵਾਲੀਆਂ ਜਨਤਕ ਥਾਵਾਂ ਤੋਂ ਬਚਣ ਅਤੇ ਸਥਾਨਕ ਸੁਰੱਖਿਆ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਸਿਫਾਰਿਸ਼ ਕਰਦੀ ਹੈ। ਜਨਤਕ ਖੇਤਰ, ਜਿਨ੍ਹਾਂ ਦੇ ਵਿੱਚ ਮਾਲ ਅਤੇ ਆਵਾਜਾਈ ਕੇਂਦਰ ਸ਼ਾਮਲ ਨੇ, ਉਹਨਾਂ ਦੇ ਵਿੱਚ ਸੁਰੱਖਿਆ ਦੀ ਵਧੀ ਹੋਈ ਮੌਜੂਦਗੀ ਅੱਤਵਾਦ ਜੋਖਮ ਨੂੰ ਪ੍ਰਬੰਧਨ ਦੇ ਲਈ ਦੇਸ਼ ਤੋਂ ਚੱਲ ਰਹੇ ਯਤਨਾਂ ਦਾ ਇੱਕ ਹੋਰ ਸੂਚਕ ਹੈ। ਕੋਲੰਬੀਆ ਦੀ ਗੱਲ ਕਰੀਏ ਤਾਂ ਕੋਲੰਬੀਆ ਪਹਿਲਾਂ ਹੀ ਇੱਕ ਅਜਿਹਾ ਦੇਸ਼ ਹੈ ਜਿੱਥੇ ਪਹਿਲਾਂ ਹੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਅਪਰਾਧਿਕ ਗਤੀਵਿਧੀਆਂ ਕਾਰਨ ਸੁਰੱਖਿਆ ਮੁੱਦਿਆਂ ਦੇ ਵਿੱਚ ਚਿੰਤਾਜਨਕ ਵਾਧਾ ਹੋਇਆ ਤੇ ਇੱਕ ਚਿੰਤਾਜਨਕ ਰੁਝਾਨ ਵਿਦੇਸ਼ੀ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਅਪਰਾਧੀਆਂ ਦੁਆਰਾ ਆਨਲਾਈਨ ਡੇਟਿੰਗ ਐਪਸ ਦੀ ਵੱਧ ਰਹੀ ਵਰਤੋਂ ਹੈ। ਦੱਸ ਦਈਏ, ਆਨਲਾਈਨ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਵਾਧੇ ਨੇ Canada ਨੂੰ ਕੋਲੰਬੀਆ ਦੇ ਲਈ ਆਪਣੀ ਯਾਤਰਾ ਸਲਾਹਕਾਰੀ ਨੂੰ ਅਪਡੇਟ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ, ਜਿਹਦੇ ਵਿੱਚ ਯਾਤਰੀਆਂ ਨੂੰ ਆਨਲਾਈਨ ਪਲੇਟਫਾਰਮਾਂ ਰਾਹੀਂ ਅਜਨਬੀਆਂ ਦੇ ਨਾਲ ਗੱਲਬਾਤ ਕਰਦੇ ਸਮੇਂ ਖਾਸ ਤੌਰ ਉੱਤੇ ਸਾਵਧਾਨ ਰਹਿਣ ਅਤੇ ਅਲੱਗ-ਥਲੱਗ ਖੇਤਰਾਂ ਦੇ ਵਿੱਚ ਵਿਅਕਤੀਆਂ ਨੂੰ ਮਿਲਣ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਸੈਲਾਨੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਚੰਗੀ ਆਬਾਦੀ ਵਾਲੇ, ਚੰਗੀ ਰੋਸ਼ਨੀ ਵਾਲੇ ਖੇਤਰਾਂ ਦੇ ਵਿੱਚ ਰਹਿਣ ਅਤੇ ਜਨਤਕ ਆਵਾਜਾਈ ਦੀ ਵਰਤੋਂ ਕਰਦੇ ਸਮੇਂ ਜਾਂ ਪ੍ਰਸਿੱਧ ਸੈਰ ਸਪਾਟਾ ਸਥਾਨਾਂ ਦਾ ਦੌਰਾ ਕਰਦੇ ਸਮੇਂ ਬਹੁਤ ਸਾਵਧਾਨੀ ਵਰਤਣ। ਕੈਨੇਡੀਅਨ ਸਰਕਾਰ ਨੇ ਸਾਊਦੀ ਅਰਬ ਦੇ ਸਖਤ ਕਾਨੂੰਨੀ ਵਾਤਾਵਰਣ ਉੱਤੇ ਵੀ ਜ਼ੋਰ ਦਿੱਤਾ ਹੈ, ਖਾਸ ਕਰਕੇ ਜਦੋਂ ਜਨਤਕ ਵਿਵਹਾਰ ਅਤੇ ਆਨਲਾਈਨ ਗਤੀਵਿਧੀਆਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਸ਼ਾਹੀ ਪਰਿਵਾਰ ਅਤੇ ਇਸਲਾਮ ਦੀ ਆਲੋਚਨਾ ਕਾਨੂੰਨ ਦੁਆਰਾ ਵਰਜਿਤ ਹੈ ਅਤੇ ਉਲੰਘਣਾ ਕਰਨ ਵਾਲਿਆਂ ਨੂੰ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਨੇ, ਜਿਹਦੇ ਵਿੱਚ ਹਿਰਾਸਤ ਜਾਂ ਯਾਤਰਾ ਪਾਬੰਦੀ ਵੀ ਸ਼ਾਮਲ ਹੈ।
ਵਿਸ਼ਵ ਵਿਆਪੀ ਸੁਰੱਖਿਆ ਚਿੰਤਾਵਾਂ ਦੇ ਮੱਦੇਨਜ਼ਰ Canada ਨੇ ਹੁਣੇ ਹੀ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਫਿਲੀਪੀਨਸ ਨੂੰ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ ਰੱਖਿਆ ਗਿਆ ਹੈ। ਇਹ ਅਪਡੇਟ ਕੀਤੀ ਗਈ ਸਲਾਹ ਅਪਰਾਧ, ਅੱਤਵਾਦ, ਖੇਤਰੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਤੀਜੇ ਦੇ ਵਜੋਂ ਇਹਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਜੋਖਮਾਂ ਨੂੰ ਉਜਾਗਰ ਕਰਦੀ ਹੈ, ਜਦੋਂ ਕਿ ਇਹ ਸਾਰੀਆਂ ਥਾਵਾਂ ਯਾਤਰੀਆਂ ਦੇ ਵਿੱਚ ਪ੍ਰਸਿੱਧ ਮੰਨੀਆਂ ਜਾਂਦੀਆਂ ਨੇ ਤੇ ਕੈਨੇਡੀਅਨ ਸਰਕਾਰ ਸੰਬੰਧਿਤ ਖੇਤਰਾਂ ਦੇ ਵਿੱਚ ਵੱਧ ਰਹੇ ਸੁਰੱਖਿਆ ਖਤਰੇ ਦੇ ਕਾਰਨ ਸਾਵਧਾਨੀ ਵਰਤਣਾ ਚਾਹੁੰਦੀ ਹੈ। ਭਾਵੇਂ ਦੱਖਣੀ ਫਿਲੀਪੀਨਸ ਦੇ ਵਿੱਚ ਚੱਲ ਰਿਹਾ ਕੱਟੜਵਾਦ ਹੋਵੇ ਜਾਂ ਫਿਰ ਬ੍ਰਾਜ਼ੀਲ ਦੇ ਵਿੱਚ ਹਿੰਸਕ ਅਪਰਾਧ ਹੋਵੇ ਜਾਂ ਮੱਧ ਪੂਰਬ ਦੇ ਵਿੱਚ ਵਧੇ ਹੋਏ ਤਣਾਅ ਜੋ ਸਾਊਦੀ ਅਰਬ ਅਤੇ ਮਿਸਰ ਨੂੰ ਪ੍ਰਭਾਵਿਤ ਕਰ ਰਹੇ ਨੇ। ਯਾਤਰੀਆਂ ਨੂੰ ਵਿਦੇਸ਼ੀ ਯਾਤਰਾ ਕਰਦੇ ਸਮੇਂ ਆਪਣੇ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚੌਕਸ ਅਤੇ ਸੂਚਿਤ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ।
ਆਪਣੀਆਂ ਗਲੋਬਲ ਯਾਤਰਾ ਸਲਾਹਾਂ ਦੇ ਇੱਕ ਤਾਜ਼ਾ ਅਪਡੇਟ ਦੇ ਵਿੱਚ Canada ਨੇ ਇੱਕ ਨਵੀਂ ਯਾਤਰਾ ਚੇਤਾਵਨੀ ਜਾਰੀ ਕੀਤੀ ਹੈ, ਜਿਹਦੇ ਵਿੱਚ ਕੋਲੰਬੀਆ, ਬ੍ਰਾਜ਼ੀਲ, ਸਾਊਦੀ ਅਰਬ, ਤੁਰਕੀ, ਮਿਸਰ, ਚਿਲੀ ਅਤੇ ਫਰਾਂਸ ਦੇ ਨਾਲ-ਨਾਲ ਫਿਲੀਪੀਨਸ ਨੂੰ ਸ਼ਾਮਲ ਕਰਨ ਦੇ ਲਈ ਆਪਣੀ ਸਾਵਧਾਨੀ ਸਲਾਹ ਦਾ ਵਿਸਤਾਰ ਕੀਤਾ ਗਿਆ ਹੈ। ਇਹ ਚੇਤਾਵਨੀ ਜੋ ਵਧੀਆ ਸੁਰੱਖਿਆ ਚਿੰਤਾਵਾਂ ਨੂੰ ਉਜਾਗਰ ਕਰਦੀ ਹੈ, ਇਹਨਾਂ ਖੇਤਰਾਂ ਦੇ ਵਿੱਚ ਜਾਣ ਵਾਲੇ ਯਾਤਰੀਆਂ ਦੇ ਲਈ ਸਾਵਧਾਨੀ ਵਜੋਂ ਕੰਮ ਕਰਦੀ ਹੈ ਤੇ ਅਪਰਾਧ, ਅੱਤਵਾਦ, ਰਾਜਨੀਤੀ ਅਸਥਿਰਤਾ ਅਤੇ ਸਮਾਜਿਕ ਅਸ਼ਾਂਤੀ ਦੇ ਨਾਲ ਜੁੜੇ ਵੱਧ ਰਹੇ ਜੋਖਮਾਂ ਉੱਤੇ ਜ਼ੋਰ ਦਿੰਦੀ ਹੈ। ਇੱਥੇ ਇੱਕ ਨਜ਼ਦੀਕੀ ਨਜ਼ਰ ਹੈ ਕਿ ਇਹਨਾਂ ਦੇਸ਼ਾਂ ਨੂੰ Canada ਦੀ ਯਾਤਰਾ ਸਲਾਹਕਾਰ ਸੂਚੀ ਦੇ ਵਿੱਚ ਕਿਉਂ ਸ਼ਾਮਲ ਨਹੀਂ ਕੀਤਾ ਗਿਆ। ਦੱਸ ਦਈਏ, ਫਿਲੀਪੀਨਸ ਦੱਖਣ ਦੇ ਵਿੱਚ ਵਧੀਆਂ ਸੁਰੱਖਿਆ ਚਿੰਤਾਵਾਂ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਦੱਖਣੀ ਖੇਤਰਾਂ ਵਿੱਚ ਚੱਲਦੀਆਂ ਸੁਰੱਖਿਆ ਚਿੰਤਾਵਾਂ ਦੇ ਕਾਰਨ ਫਿਲੀਪੀਨਸ Canada ਦੀ ਤਾਜ਼ਾ ਯਾਤਰਾ ਚੇਤਾਵਨੀ ਦਾ ਕੇਂਦਰ ਬਿੰਦੂ ਬਣ ਗਿਆ। ਖਾਸ ਕਰਕੇ ਮਿੰਡਨਾਓ ਟਾਪੂ ਲੰਬੇ ਸਮੇਂ ਤੋਂ ਕੱਟੜਪੰਥੀ ਸਮੂਹਾਂ ਤੇ ਵਿਦਰੋਹੀ ਗਤੀਵਿਧੀਆਂ ਦੇ ਨਾਲ ਇੱਕ
ਗਰਮ ਸਥਾਨ ਰਿਹਾ ਹੈ। ਸਥਾਨਕ ਅਧਿਕਾਰੀਆਂ ਦੁਆਰਾ ਹਿੰਸਾ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵਿਦਰੋਹੀਆਂ ਅਤੇ ਸੁਰੱਖਿਆ ਬਲਾਂ ਵਿਚਕਾਰ ਅੱਤਵਾਦ, ਅਗਵਾ ਅਤੇ ਹਥਿਆਰਬੰਦ ਝੜਪਾਂ ਦਾ ਇੱਕ ਮਹੱਤਵਪੂਰਨ ਖਤਰਾ ਬਣਿਆ ਹੋਇਆ ਹੈ। ਮੁਸਲਿਮ ਮਿੰਡਾਨਾਓ ਦੇ ਵਿੱਚ ਬਾਂਗਸਾਮੋਰੋ ਆਟੋਨੋਮਸ ਰੀਜਨ, ਜ਼ੈਂਬੋਆਂਗਾ ਪ੍ਰਾਇਦੀਪ ਅਤੇ ਸੁਲੂ ਦੀਪ ਸਮੂਹ ਉੱਚ ਜੋਖਮ ਵਾਲੇ ਖੇਤਰ ਬਣੇ ਹੋਏ ਨੇ। ਖੇਤਰ ਨੂੰ ਸਥਿਰ ਕਰਨ ਦੇ ਲਈ ਫਿਲੀਪੀਨਜ਼ ਸਰਕਾਰ ਦੇ ਯਤਨਾਂ ਨੂੰ ਕੁਝ ਸਫਲਤਾ ਮਿਲੀ ਹੈ, ਪਰ ਪਰ ਕੋਟਾਬਾਟੋ, ਜ਼ੰਬੋਆਂਗਾ ਅਤੇ ਜੋਲੋ ਸਮੇਤ ਨਾਗਰਿਕ ਖੇਤਰਾਂ ਉੱਤੇ ਛਿੱਟੇ ਪੱਟੇ ਬੰਬ ਧਮਾਕੇ ਅਤੇ ਹਮਲਿਆਂ ਨੇ ਬਹੁਤ ਸਾਰੇ ਸੈਲਾਨੀਆਂ ਅਤੇ ਸਥਾਨਕ ਲੋਕਾਂ ਨੂੰ ਕਮਜ਼ੋਰ ਬਣਾ ਦਿੱਤਾ ਹੈ। ਫਿਲੀਪੀਨਜ਼ ਦੀ ਯਾਤਰਾ ਕਰਨ ਵਾਲਿਆਂ ਦੇ ਲਈ ਕੈਨੇਡੀਅਨ ਸਰਕਾਰ ਜਿੰਨਾ ਸੰਭਵ ਹੋ ਸਕੇ ਘਰ ਦੇ ਅੰਦਰ ਰਹਿਣ, ਭੀੜ ਭੜੱਕੇ ਵਾਲੀਆਂ ਜਨਤਕ ਥਾਵਾਂ ਤੋਂ ਬਚਣ ਅਤੇ ਸਥਾਨਕ ਸੁਰੱਖਿਆ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਸਿਫਾਰਿਸ਼ ਕਰਦੀ ਹੈ। ਜਨਤਕ ਖੇਤਰ, ਜਿਨ੍ਹਾਂ ਦੇ ਵਿੱਚ ਮਾਲ ਅਤੇ ਆਵਾਜਾਈ ਕੇਂਦਰ ਸ਼ਾਮਲ ਨੇ, ਉਹਨਾਂ ਦੇ ਵਿੱਚ ਸੁਰੱਖਿਆ ਦੀ ਵਧੀ ਹੋਈ ਮੌਜੂਦਗੀ ਅੱਤਵਾਦ ਦੇ ਜੋਖਮ ਨੂੰ ਪ੍ਰਬੰਧਨ ਦੇ ਲਈ ਦੇਸ਼ ਤੋਂ ਚੱਲ ਰਹੇ ਯਤਨਾਂ ਦਾ ਇੱਕ ਹੋਰ ਸੂਚਕ ਹੈ। ਕੋਲੰਬੀਆ ਦੀ ਗੱਲ ਕਰੀਏ ਤਾਂ ਕੋਲੰਬੀਆ ਪਹਿਲਾਂ ਹੀ ਇੱਕ ਅਜਿਹਾ ਦੇਸ਼ ਹੈ ਜਿੱਥੇ ਪਹਿਲਾਂ ਹੀ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਅਪਰਾਧਿਕ ਗਤੀਵਿਧੀਆਂ ਕਾਰਨ ਸੁਰੱਖਿਆ ਮੁੱਦਿਆਂ ਦੇ ਵਿੱਚ ਚਿੰਤਾਜਨਕ ਵਾਧਾ ਹੋਇਆ ਤੇ ਇੱਕ ਚਿੰਤਾਜਨਕ ਰੁਝਾਨ ਵਿਦੇਸ਼ੀ ਸੈਲਾਨੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਅਪਰਾਧੀਆਂ ਦੁਆਰਾ ਆਨਲਾਈਨ ਡੇਟਿੰਗ ਐਪਸ ਦੀ ਵੱਧ ਰਹੀ ਵਰਤੋਂ ਹੈ। ਦੱਸ ਦਈਏ, ਆਨਲਾਈਨ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਵਾਧੇ ਨੇ Canada ਨੂੰ ਕੋਲੰਬੀਆ ਦੇ ਲਈ ਆਪਣੀ ਯਾਤਰਾ ਸਲਾਹਕਾਰੀ ਨੂੰ ਅਪਡੇਟ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ, ਜਿਹਦੇ ਵਿੱਚ ਯਾਤਰੀਆਂ ਨੂੰ ਆਨਲਾਈਨ ਪਲੇਟਫਾਰਮਾਂ ਰਾਹੀਂ ਅਜਨਬੀਆਂ ਦੇ ਨਾਲ ਗੱਲਬਾਤ ਕਰਦੇ ਸਮੇਂ ਖਾਸ ਤੌਰ ਉੱਤੇ ਸਾਵਧਾਨ ਰਹਿਣ ਅਤੇ ਅਲੱਗ-ਥਲੱਗ ਖੇਤਰਾਂ ਦੇ ਵਿੱਚ ਵਿਅਕਤੀਆਂ ਨੂੰ ਮਿਲਣ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਸੈਲਾਨੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਚੰਗੀ ਆਬਾਦੀ ਵਾਲੇ, ਚੰਗੀ ਰੋਸ਼ਨੀ ਵਾਲੇ ਖੇਤਰਾਂ ਦੇ ਵਿੱਚ ਰਹਿਣ ਅਤੇ ਜਨਤਕ ਆਵਾਜਾਈ ਦੀ ਵਰਤੋਂ ਕਰਦੇ ਸਮੇਂ ਜਾਂ ਪ੍ਰਸਿੱਧ ਸੈਰ ਸਪਾਟਾ ਸਥਾਨਾਂ ਦਾ ਦੌਰਾ ਕਰਦੇ ਸਮੇਂ ਬਹੁਤ ਸਾਵਧਾਨੀ ਵਰਤਣ। ਕੈਨੇਡੀਅਨ ਸਰਕਾਰ ਨੇ ਸਾਊਦੀ ਅਰਬ ਦੇ ਸਖਤ ਕਾਨੂੰਨੀ ਵਾਤਾਵਰਣ ਉੱਤੇ ਵੀ ਜ਼ੋਰ ਦਿੱਤਾ ਹੈ, ਖਾਸ ਕਰਕੇ ਜਦੋਂ ਜਨਤਕ ਵਿਵਹਾਰ ਅਤੇ ਆਨਲਾਈਨ ਗਤੀਵਿਧੀਆਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਸ਼ਾਹੀ ਪਰਿਵਾਰ ਅਤੇ ਇਸਲਾਮ ਦੀ ਆਲੋਚਨਾ ਕਾਨੂੰਨ ਦੁਆਰਾ ਵਰਜਿਤ ਹੈ ਅਤੇ ਉਲੰਘਣਾ ਕਰਨ ਵਾਲਿਆਂ ਨੂੰ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਨੇ, ਜਿਹਦੇ ਵਿੱਚ ਹਿਰਾਸਤ ਜਾਂ ਯਾਤਰਾ ਪਾਬੰਦੀ ਵੀ ਸ਼ਾਮਲ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।